ਦੇਖੋ, ਕੱਲ੍ਹ ਮੈਨੂੰ ਸਦਨ ਦੇ ਅੰਦਰ ਜਿਹੜਾ ਰੇਲਵੇ ਦਾ ਬਿੱਲ ਸੀਗਾ, ਉਹਦੇ ਤੇ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ, ਤਾਂ ਮੈਂ ਕਈ ਜਿਹੜੇ ਮੁੱਦੇ ਸਾਂਝੇ ਦੇਸ਼ ਲੈਵਲ ਦੇ ਵੀ ਤੇ ਆਪਣਾ ਜਿਹੜਾ ਖੇਤਰ ਹੈ ਸੰਗਰੂਰ ਜਾਂ ਕਹਿ ਲਓ ਵੀ ਪੰਜਾਬ ਦੇ ਵੀ ਜਿਹੜੇ ਆ, ਮੈਂ ਉੱਥੇ ਜ਼ਿਕਰ ਹੈ ਜਿਹੜਾ ਉਹ ਕੀਤਾ। ਇੱਕ ਤਾਂ ਦੇਖੋ, ਕਰੋਨਾ ਦੇ ਟਾਈਮ ਜਿਹੜਾ ਰੇਲਵੇ 'ਚ ਜਿਹੜੇ ਬਜ਼ੁਰਗ ਸੀ, ਜਿਹੜੇ ਪਲੇਅਰ ਸੀ, ਉਹਨਾਂ ਨੂੰ ਜਿਹੜੀ ਅੱਗੇ ਮਾਫੀ ਸੀ, ਕੰਸੈਸ਼ਨ ਸੀ ਜਿਹੜਾ ਸਫ਼ਰ 'ਚੋਂ ਬੰਦ ਕਰ ਦਿੱਤਾ। ਸੋ ਮੈਂ ਇਹ ਬੇਨਤੀ ਕੀਤੀ ਕਿ ਜਿਹੜੇ ਕੋਵਿਡ ਚਲਾ ਗਿਆ ਹੈ ਨਾ, ਤਾਂ ਹੁਣ ਘੱਟੋ ਘੱਟ ਆਪਾਂ ਜਿਹੜੀ ਰਾਹਤ ਹੈ ਉਹ ਦੁਬਾਰਾ ਸ਼ੁਰੂ ਕਰੀਏ, ਜਿਹੜਾ ਕੰਸੈਸ਼ਨ ਹੈ ਬਜ਼ੁਰਗਾਂ ਨੂੰ ਵੀ ਤੇ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਪਲੇਅਰ ਹੈ ਉਹਨਾਂ ਨੂੰ ਵੀ ਦਈਏ। ਤੇ ਨਾਲ ਨਾਲ ਮੈਂ ਇਹ ਵੀ ਜ਼ਿਕਰ ਕੀਤਾ ਕਿ ਜਿਹੜੇ ਆ ਯੂਥ ਹੈ, ਜਿਹੜੇ ਕਾਲਜ ਜਾਂਦੇ ਆ, ਸਕੂਲ ਜਾਂਦੇ ਆ, ਯੂਨੀਵਰਸਿਟੀ ਜਾਂਦੇ ਆ, ਉਹਨਾਂ ਨੂੰ ਵੀ ਕੋਈ ਪਾਸ, ਕੋਈ ਕੰਸੈਸ਼ਨ ਜਿਹੜਾ ਉਹ ਦੇਣਾ ਜਿਹੜਾ ਸਰਕਾਰ ਨੂੰ ਉਹ ਚਾਹੀਦਾ ਹੈ, ਕਿਉਂਕਿ ਰੇਲਵੇ ਡਿਪਾਰਟਮੈਂਟ ਇਹ ਕਹਿ ਲਓ ਵੀ ਪਬਲਿਕ ਦੇ ਵੈਲਫੇਅਰ ਲਈ ਹੈ, ਕੋਈ ਪ੍ਰਾਈਵੇਟ ਕੰਪਨੀ ਨਹੀਂ ਵੀ ਇੱਥੋਂ ਆਪਾਂ ਜਿਹੜਾ ਪ੍ਰੋਫਿਟ ਹੈ ਉਹ ਜਿਹੜਾ ਕਮਾਉਣਾ ਹੈਗਾ। ਤੇ ਦੂਜਾ ਮੈਂ ਜ਼ਿਕਰ ਕੀਤਾ, ਜਿਹਦਾ ਮੈਂ ਅੱਗੇ ਵੀ ਸਵਾਲ ਵੀ ਲੋਕ ਸਭਾ ਦੇ ਅੰਦਰ ਲਗਾਇਆ ਸੀ, ਕਿ ਮਾਲਵੇ ਨੂੰ ਚੰਡੀਗੜ੍ਹ ਦੇ ਨਾਲ ਜੋੜਨ ਲਈ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਉਹਦੇ ਲਈ ਰਾਜਪੁਰਾ ਚੰਡੀਗੜ੍ਹ ਜਿਹੜਾ ਲਿੰਕ ਹੈ ਉਹ ਬਣਨਾ ਹੈ। ਇਹ ਇਕੱਲੇ ਮਾਲਵੇ ਨੂੰ ਨਹੀਂ, ਇਹ ਸਾਰੇ ਪਟਿਆਲੇ ਤੋਂ ਲੈ ਕੇ ਸੰਗਰੂਰ, ਬਰਨਾਲਾ, ਬਠਿੰਡਾ, ਅਬੋਹਰ, ਫਾਜ਼ਿਲਕਾ ਤੋਂ ਲੈ ਕੇ ਗੰਗਾਨਗਰ ਨੂੰ ਵੀ ਜਿਹੜਾ ਚੰਡੀਗੜ੍ਹ ਦੇ ਨਾਲ ਜੋੜੂਗਾ, ਕਿਉਂਕਿ ਹੁਣ ਲੋਕਾਂ ਨੂੰ ਟੋਲ ਰੋਡ ਤੋਂ ਟੋਲ ਦੇ ਕੇ ਜਿਹੜਾ ਆਪਣੀਆਂ ਪ੍ਰਾਈਵੇਟ ਗੱਡੀਆਂ ਜਾਂ ਪ੍ਰਾਈਵੇਟ ਟਰਾਂਸਪੋਰਟ ਦੇ ਰਾਹੀਂ ਜਿਹੜਾ ਉੱਥੇ ਚੰਡੀਗੜ੍ਹ ਜਿਹੜਾ ਉਹ ਜਾਣਾ ਪੈਂਦਾ ਹੈ। ਤਾਂ ਮੈਨੂੰ ਉਦੋਂ ਰਿਪਲਾਈ ਦਿੱਤਾ ਸੀ ਰਿਟਨ ਦੇ ਵਿੱਚ ਮੰਤਰੀ ਸਾਹਿਬ ਨੇ ਕਿ ਜੀ ਜ਼ਮੀਨ ਤੁਸੀਂ ਮੁਹੱਈਆ ਕਰਵਾ ਦਿਓ, ਫਿਰ ਅਸੀਂ ਜਿਹੜੀ ਕਨੈਕਟੀਵਿਟੀ ਆ ਉਹ ਕਰਵਾ ਦਾਂਗੇ। ਦੇਖੋ, ਇਹ ਬੜਾ ਕਹਿ ਲਓ ਵੀ ਮੰਦਭਾਗਾ ਹੈ ਵੀ ਕਿਹੜਾ ਕਿਸਾਨ ਜਾਂ ਕਿਹੜੇ ਲੋਕ ਉਹ ਕਰੋੜਾਂ ਰੁਪਏ ਦੀ ਜਿਹੜੀ ਇੰਚਾਂ ਦੀ ਜ਼ਮੀਨ ਹੈ ਉਹ ਸਾਨੂੰ ਮੁਫਤ ਦੇ ਵਿੱਚ ਦੇ ਦੇਣਗੇ, ਜਦੋਂ ਆਪਾਂ ਹਾਈਵੇ ਤੇ ਬਣਾਉਣ ਲਈ ਜਿੱਥੇ ਟੋਲ ਲੱਗਦੇ ਆ ਉਹਨਾਂ ਲਈ ਕਰੋੜਾਂ ਰੁਪਏ ਦੀ ਜ਼ਮੀਨ ਐਕਵਾਇਰ ਕਰ ਸਕਦੇ ਹਾਂ, ਜਿੱਥੇ ਸਿਰਫ ਕਹਿ ਲਓ ਵੀ ਵੱਡੀਆਂ ਗੱਡੀਆਂ ਨੇ ਚੱਲਣਾ, ਵੱਡੇ ਲੋਕਾਂ ਨੇ ਚੱਲਣਾ ਹੈ, ਤਾਂ ਜਿਹੜਾ ਸਭ ਤੋਂ ਵੱਡਾ ਪਬਲਿਕ ਦੀ ਟਰਾਂਸਪੋਰਟ ਹੈ ਰੇਲਵੇ, ਕੀ ਆਪਾਂ ਉਹਦੇ ਲਈ ਜਿਹੜੀ ਜ਼ਮੀਨ ਐਕਵਾਇਰ ਕਰ ਸਕਦੇ, ਜਿੱਥੇ ਤੇ ਕਹਿ ਲਓ ਵੀ ਦੇਸ਼ ਦੀ ਜ਼ਿਆਦਾ ਜਨਤਾ ਡਿਪੈਂਡੈਂਟ ਹੈ, ਕਿਉਂਕਿ ਰੋਜ਼ ਰੇਲਵੇ 'ਚ 2 ਕਰੋੜ 40 ਲੱਖ ਲੋਕ ਤਕਰੀਬਨ ਸਫ਼ਰ ਜਿਹੜਾ ਉਹ ਤੈਅ ਜਿਹੜਾ ਉਹ ਕਰਦੇ ਆ। ਸੋ ਇਹ ਕਹਿ ਲਓ ਵੀ ਬੜਾ ਮੰਦਭਾਗਾ ਵੀ ਉਹਦੇ ਲਈ ਆਪਾਂ ਜ਼ਮੀਨ ਐਕਵਾਇਰ ਕਰਨ ਲਈ ਤਿਆਰ ਨਹੀਂ ਤੇ ਹਾਈਵੇ ਦੇ ਲਈ ਆਪਾਂ ਧੜਾਧੜ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਜਿਹੜੀ ਹੈ ਉਹ ਕਰ ਰਹੇ ਹਾਂ। ਸੋ ਇਸੇ ਕਾਰਨ ਹੈ ਕਿ ਜਿੱਦਣ ਦੇਸ਼ ਆਜ਼ਾਦ ਹੋਇਆ ਸੀ ਉਦੋਂ 53,000 ਕਿਲੋਮੀਟਰ ਜਿਹੜੀ ਭਾਰਤ ਦੇ ਵਿੱਚ ਰੇਲਵੇ ਰੂਟ ਸੀ ਤੇ ਅੱਜ 77 ਸਾਲ ਬਾਅਦ ਅਸੀਂ ਸਿਰਫ 68,000 ਤੇ ਪਹੁੰਚੇ ਹਾਂ। ਸਿਰਫ 15,000 ਕਿਲੋਮੀਟਰ ਅਸੀਂ 77 ਸਾਲ 'ਚ ਐਕਵਾਇਰ ਕੀਤੀ ਹੈ। ਇਹਦਾ ਜ਼ਿਕਰ ਮੈਂ ਕੱਲ੍ਹ ਅੰਦਰ ਲੋਕ ਸਭਾ ਦੇ ਅੰਦਰ ਵੀ ਕੀਤਾ ਵੀ ਆਪਾਂ ਨੂੰ ਜਿਹੜੀ ਪ੍ਰਾਇਓਰਟੀ ਹੈ ਉਹ ਰੇਲਵੇ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਦੇਸ਼ ਦੀ ਆਬਾਦੀ ਹੈ ਉਹ ਫਾਇਦਾ ਜਿਹੜਾ ਲੈ ਸਕੇ। ਤੇ ਇਹਦੇ ਤੇ ਜ਼ੋਰ ਦਿੱਤਾ ਕਿ ਜਿਹੜੀ ਕਨੈਕਟੀਵਿਟੀ ਆ ਉਹ ਰਾਜਪੁਰੇ ਦੀ ਚੰਡੀਗੜ੍ਹ ਨਾਲ ਹੋਵੇ ਤਾਂ ਕਿ ਮਾਲਵੇ ਨੂੰ ਰੇਲਵੇ ਰਾਹੀਂ ਚੰਡੀਗੜ੍ਹ ਨਾਲ ਜੋੜਿਆ ਜਾ ਸਕੇ। ਦੂਜਾ ਮੈਂ ਬਰਨਾਲੇ ਲਈ ਜ਼ਿਕਰ ਕੀਤਾ ਕਿਉਂਕਿ ਜਿੱਦਾਂ ਮੈਂ ਜੰਮਪਲ ਹਾਂ, ਹਜੇ ਤੱਕ ਮਤਲਬ ਕਿ ਉੱਥੋਂ ਇੱਕ ਵੀ ਜਿਹੜੀ ਫਾਸਟ ਮੂਵਿੰਗ ਟ੍ਰੇਨ ਹੈ, ਉਹ ਬਰਨਾਲੇ ਚੋਂ ਨਹੀਂ ਨਿਕਲਦੀ। ਸੋ ਘੱਟੋ ਘੱਟ ਦੇਸ਼ ਦੀ ਰਾਜਧਾਨੀ ਦੇ ਨਾਲ ਜੋੜਨ ਲਈ ਬਰਨਾਲੇ ਨੂੰ ਮੈਂ ਇਹ ਮੰਗ ਕੀਤੀ ਕਿ ਜਿਹੜੀ ਸ਼ਤਾਬਦੀ ਦੀ ਜਿਹੜੀ ਸ਼ੁਰੂਆਤ ਹੈ, ਉਹ ਬਰਨਾਲੇ ਤੋਂ ਜਿਹੜੀ ਹੈ ਜਾਂ ਬਰਨਾਲੇ ਦੇ ਰਾਹੀਂ ਜਿਹੜੀ ਕੀਤੀ ਜਾਵੇ, ਤਾਂ ਕਿ ਬਰਨਾਲੇ ਦੇ ਲੋਕ ਦਿੱਲੀ ਦੇ ਨਾਲ ਸ਼ਤਾਬਦੀ ਰਾਹੀਂ ਜਿਹੜਾ ਜੁੜਾ ਹੋ ਸਕਣ।
सर, क्या इसको लेकर आप रेल मंत्री से मुलाकात करेंगे?
ਦੇਖੋ, ਮੈਂ ਆਉਣ ਵਾਲੇ ਦਿਨਾਂ 'ਚ ਮਾਨਯੋਗ ਜਿਹੜੇ ਮੰਤਰੀ ਸਾਹਿਬ ਹੈ, ਉਹਨਾਂ ਦੇ ਨਾਲ ਵੀ ਮੁਲਾਕਾਤ ਕਰੂੰਗਾ, ਮਿਲ ਕੇ ਵੀ ਰਿਕੁਐਸਟ ਕਰੂੰਗਾ ਇਹ ਦੋਨੋਂ ਮੁੱਦਿਆਂ ਨੂੰ ਲੈ ਕੇ, ਚੰਡੀਗੜ੍ਹ ਰਾਜਪੁਰਾ ਲਿੰਕ ਨੂੰ ਵੀ ਲੈ ਕੇ ਤੇ ਬਰਨਾਲੇ ਤੋਂ ਜਿਹੜੀ ਟ੍ਰੇਨ ਸ਼ਤਾਬਦੀ ਚਲਾਉਣ ਨੂੰ ਲੈ ਕੇ, ਦੋਨਾਂ ਮੁੱਦਿਆਂ ਨੂੰ ਲੈ ਕੇ ਮੈਂ ਮਿਲੂੰਗਾ ਤੇ ਰਿਟਨ ਦੇ ਵਿੱਚ ਲਿਖ ਕੇ ਵੀ ਦੇਵਾਂਗਾ।